ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਹੁਸ਼ਿਆਰਪੁਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਔਰਤ ਆਪਣੇ ਪਤੀ ਦੀ ਦਵਾਈ ਲੈਣ ਵਾਸਤੇ ਸਕੂਟਰੀ ਦੇ ਉੱਤੇ ਜਾ ਰਹੀ ਸੀ ਤਾਂ ਪਿੱਛੋਂ ਤਿੰਨ ਨੌਜਵਾਨ ਆਉਂਦੇ ਨੇ ਤਾਂ ਉਸ ਔਰਤ ਦੀ ਵਾਲੀਆਂ ਲਾਹ ਕੇ ਉੱਥੋਂ ਇੰਨੀ ਕੁ ਤੇਜ਼ੀ ਦੇ ਨਾਲ ਉੱਥੋਂ ਅਹ, ਨਿਕਲਦੇ ਨੇ, ਫਰਾਰ ਹੁੰਦੇ ਨੇ ਕਿ ਅੱਗੇ ਜਾ ਕੇ ਉਹਨਾਂ ਦਾ ਇੱਕ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਸੜਕ ਵਿਚਾਲੇ ਜਿਹੜੇ ਤਿੰਨੇ ਨੌਜਵਾਨ ਨੇ ਉਹ ਪਏ ਹੋਏ ਨੇ। ਤਾਂ ਦੇਖ ਸਕਦੇ ਹੋ ਕਿ ਇਹਨਾਂ ਚੋਰ ਲੁਟੇਰਿਆਂ ਦੇ ਹੌਸਲੇ ਇਸ ਕਦਰ ਵਧੇ ਹੋਏ ਨੇ ਕਿ ਇਹਨਾਂ ਨੂੰ ਕਿਸੇ ਦਾ ਵੀ ਜਿਹੜਾ ਡਰ ਖੌਫ ਨਹੀਂ ਹੈ। ਅਗਰ ਇਹ ਐਕਸੀਡੈਂਟ ਨਾ ਹੁੰਦਾ ਤਾਂ ਸ਼ਾਇਦ ਇਹ ਫੜੇ ਨਾ ਜਾਂਦੇ। ਤਾਂ ਹੁਣ ਇਹ ਤਿੰਨੇ ਜਿਹੜੇ ਨੇ ਉਹ ਹਸਪੀਟਲ ਦੇ ਵਿੱਚ ਦਾਖਲ ਕਰਵਾਏ ਗਏ ਨੇ। ਤਾਂ ਇਸ ਮਾਮਲੇ ਦੇ ਵਿੱਚ ਹੁਣ ਕੀ ਕੁਝ ਕਹਿ ਰਿਹਾ ਹੈ ਉਹ ਪੀੜਤ ਔਰਤ, ਆਓ ਤੁਹਾਨੂੰ ਵੀ ਦੱਸਦੇ ਹਾਂ।
ਦੱਸੋ ਕੀ ਹੋਇਆ ਸੀ?
ਨਹੀਂ, ਮੋਰਾਂ ਵਾਲੀ ਤੋਂ ਪਿੱਛੇ ਆ ਕੇ ਮੇਰੇ ਤੋਂ ਵਾਲੀਆਂ ਖੋਹ ਲਈਆਂ।
ਤੁਸੀਂ ਇਕੱਲੇ ਸੀਗੇ?
ਨਹੀਂ, ਮੇਰੇ ਘਰ ਵਾਲਾ ਨਾਲ ਆ। ਉਹਨਾਂ ਨੂੰ ਪੈਰਾਲਾਈਜ਼ ਹੋਇਆ, ਮੈਂ ਦਵਾਈ ਲੈਣ ਤੀਜੇ ਦਿਨ ਜਾ।
ਅੱਛਾ, ਤੁਸੀਂ ਕਾਹਤੇ ਸੀਗੇ?
ਅਸੀਂ ਸਕੂਟਰੀ ਤੇ।
ਅੱਛਾ, ਤੇ ਇਹ ਪਿੱਛੋਂ ਆਏ ਸੀਗੇ?
ਇਹ ਪਿੱਛੇ ਆਏ ਆ, ਹਾਂਜੀ, ਇਹ ਵੀ ਬੰਗਿਆਂ ਨੂੰ ਹੀ ਆਏ ਆ।
ਤੇ ਇੱਥੇ ਅ, ਗੱਡੀ ਵਿੱਚ ਵੱਜੇ ਆ?
ਇਹ ਮੈਂ ਤਾਂ ਉੱਥੋਂ ਮੈਂ ਸਾਤੋਂ ਖੋਹ ਕੇ ਨੱਠੇ ਆਏ ਆ, ਬਹੁਤ ਤੇਜ਼ ਆਏ ਆ ਇਹ। ਨਹੀਂ, ਸਾਨੂੰ ਨਾਲ ਨਹੀਂ ਰਲਣ ਦਿੱਤਾ।
ਇਹ ਕਿੰਨੇ ਕੁ ਟਾਈਮ ਪਹਿਲਾਂ ਦੀ ਗੱਲ ਹੈ ਹੁਣ ਤੋਂ?
ਉਹ ਮੁੰਡਾ ਉੱਥੇ ਖੜਾ ਸੀ। ਪੰਦਰਾਂ ਕੁ ਮਿੰਟ ਹੋਏ ਉਹ ਮੁੰਡਾ ਸੀ ਇੱਥੇ ਮੋਰਾਂ ਵਾਲੀ ਖੜਾ, ਇਹਨੂੰ ਅਸੀਂ ਕਿਹਾ, ਇਹ ਸਾਤੋਂ ਮੋਹਰੇ ਮੋਟਰਸਾਈਕਲ ਲੈ ਕੇ ਆ ਗਏ ਆ। ਅਸੀਂ ਮਗਰ ਆ, ਸਾਡੇ ਆਨੇ ਨੇ ਐਕਸੀਡੈਂਟ ਹੋਏ ਆ।
ਠੀਕ ਹੈ, ਠੀਕ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News ਚੈਨਲ ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।